ਕੀ ਨਾਮ ਹੈ ਜੀ?
ਸਰਬਜੀਤ।
ਤੇ ਕੀ ਲੱਗਦਾ ਜਿਹਨਾਂ ਦੀ ਮੌਤ ਹੋਈ ਹੈ?
ਮੇਰੇ ਘਰ ਵਾਲਾ ਜੀ।
ਕਿੱਦਾਂ ਮੌਤ ਹੋਈ ਹੈ?
ਮੌਤ ਹੋਈ ਹੈ ਜੀ, ਮੈਂ ਤਾਂ ਸਵੇਰ ਕੰਮ ਤੇ ਗਈ ਆ, ਬੇਟਾ ਮੇਰਾ ਮੈਥੋਂ ਪਹਿਲੋਂ ਨਿਕਲ ਗਿਆ। ਚਾਹ ਪੀ ਕੇ ਅਸੀਂ ਮਾਂ ਪੁੱਤ ਨਿਕਲ ਗਏ ਆ। ਨੂੰਹ ਮੇਰੀ ਰੱਖੜੀਆਂ ਬੰਨਣ ਗਈ ਆ, ਘਰੇ ਸਾਡਾ ਕੋਈ ਨਹੀਂ ਸੀਗਾ। ਠੀਕ ਆ, ਮੈਂ ਆਈ ਆ ਬਾਰਾਂ ਬਾਰਾਂ ਸਾਢੇ ਬਾਰਾਂ ਵਜੇ ਆਈ ਆ ਕੰਮ ਤੋਂ, ਤੇ ਜਦੋਂ ਮੈਂ ਵੇਖਿਆ ਆਣ ਕੇ ਵੀ ਆਹ ਗੱਲ ਐ ਹੋ ਗਈ ਆ, ਮੈਂ ਚੱਕਿਆ ਚੱਕ ਕੇ ਮੈਨੂੰ ਨਹੀਂ ਪਤਾ ਲੱਗਿਆਗਾ ਵੀ ਮੈਂ ਤਾਂ ਪ- ਘਬਰਾ ਗਈ। ਭਰਜਾਈ ਮੇਰੀ ਨਾਲ ਆ, ਠੀਕ ਆ, ਆਦੀ ਭਰਜਾਈ ਨੂੰ ਰਾਏਕੋਟ ਦੇ ਅੱਡੇ ਚੋਂ ਫੜ ਉਦੋਂ ਅੰਦਰ ਹੀ ਸੀਗੇ ਜੀ।
ਤੁਸੀਂ ਆਏ ਹੋ ਉਦੋਂ ਕਿੱਥੇ ਸੀ? ਕੀ ਕਿਵੇਂ ਸੀ ਅੰਦਰ?
ਅੰਦਰ ਇਹਨਾਂ ਦੀ ਗੋਡੀ ਲੱਗੀ ਵੀ ਸੀਗੀ, ਮੈਂ ਮੜ ਕੇ ਚੱਕਾ ਚੱਕ ਕੇ ਵੜਤਾ।
ਨਹੀਂ ਲਟਕ ਰਹੇ ਸੀ?
ਹਾਂਜੀ, ਲਟਕ ਰਹੇ ਸੀਗੇ।
ਫਾਹਾ ਲਿਆ ਇਹਨਾਂ ਨੇ ਕਾਹਦੇ ਨਾਲ?
ਹਾਂਜੀ, ਫਾਹਾ ਲਿਆ ਵਾ।
ਕਾਹਦੇ ਨਾਲ ਲਿਆ ਜੀ?
ਆਹ ਵੀ ਇਹਦੇ ਨਾਲ, ਪੱਖੇ ਨਾਲ ਲਿਆ ਜੀ।
ਤੇ ਉਤਾਰਿਆ ਕਿੰਨੇ ਫਿਰ?
ਤਾਰਿਆ ਮੈਂ ਆ ਜੀ, ਕੱਲਿਆਂ ਨੇ, ਤੇ ਉਹ ਭਰਜਾਈ ਆ ਮੇਰੀ, ਉਹਨੇ ਮੈਂ ਉਹ ਤਾਂ ਕਰ ਦਿੱਤੀ, ਫੜੀ ਫੜ ਕੇ ਮੈਂ ਫੜ ਲਿਆ।
ਤੇ ਇਕੱਲੇ ਨੂੰ ਕਿਉਂ ਤੁਸੀਂ ਉਤਾਰ ਲਿਆ ਇਹਨੂੰ?
ਮੈਨੂੰ ਤਾਂ ਪਤਾ ਨਹੀਂ, ਮੈਨੂੰ ਤਾਂ ਘਬਰਾ ਪੈ ਗਿਆ ਇੱਕਦਮ। ਮੈਂ ਤਾਂ ਉਹਦੀ ਦਵਾਈ ਵੀ ਆ ਮੈਂ ਲੈ ਕੇ ਆਈ ਬਲੱਡ ਦੀ, ਆਵੇ ਤੜਕੇ ਸੁਆ।
ਨਹੀਂ, ਤੁਸੀਂ ਇਕੱਲੇ ਨਹੀਂ ਉਤਾਰ ਲਿਆ?
ਹਾਂਜੀ, ਕੱਲਿਆਂ ਨੇ ਤਾਰਿਆ, ਮੈਂ ਵੱਢ ਕੇ ਤੇ ਥੱਲੇ ਕੇਰਾ ਮੈਂ ਕਰ ਲਿਆ। ਮੈਂ ਤਾਂ ਜੇ ਚੱਤ ਨੂੰ ਘਬਰਾ ਪੈ ਗਿਆ, ਮੈਂ ਹਾਏ ਕੀ ਕਰੀ। ਕੱਪੜੇ ਮੇਰੇ ਇਹਨਾਂ ਨੇ ਪਾੜੇ, ਉਹ ਮੇਰੇ ਦੋਤੇ ਨੇ ਪਾੜੇ ਆ ਜੀ। ਆਏ ਮੇਰੇ ਮੇਰੇ ਮੁੰਡੇ ਨਾਲ ਲੜਦੇ ਸੀਗੇ, ਮੈਨੂੰ ਖਿੱਚਾ ਤੂੰ ਮੇਰੀ ਇਹਨਾਂ ਨੇ ਕੀਤੀ ਸਾਰੀਆਂ ਨੇ, ਮੇਰੀਆਂ ਨਨਾਨਾਂ ਨੇ, ਕਹਿੰਦੀਆਂ ਤੂੰ ਮਾਰਿਆ ਵਾ। ਮੈਂ ਉਹਦੇ ਬੰਦੇ ਨੂੰ ਮਾਰ ਸਕਦੀ ਆ? ਇੰਨਾ ਚਿਰ ਹੋ ਗਿਆ ਦਵਾਈਆਂ ਬੂਟੀਆਂ ਦਵਾਉਂਦੀ ਨੂੰ, ਮੈਨੂੰ ਸੱਤ ਸਾਲ ਹੋ ਗਏ ਤੇ ਮੈਂ ਕਿ- ਦਵਾਈਆਂ ਬੂਟੀਆਂ ਦਵਾਉਣੀ ਆ।
ਠੀਕ ਠੀਕ ਹੈ। ਕੀ ਨਾਮ ਹੈਗਾ ਕਿਤਰਾ?
ਮੇਰਾ ਨਾਮ ਮਨਪ੍ਰੀਤ ਕੌਰ ਆ ਵੀਰੇ।
ਤੇ ਜਿਹਨਾਂ ਦੀ ਡੈਥ ਹੋਈ ਉਹ ਕੀ ਲੱਗਦਾ ਤੇਰੇ?
ਮੇਰੇ ਫਾਦਰ ਆ।
ਤੇ ਤੈਨੂੰ ਕਦੋਂ ਪਤਾ ਲੱਗਿਆ?
ਮੈਨੂੰ ਕਿਸੇ ਨੇ ਨਹੀਂ ਦੱਸਿਆ, ਮੈਨੂੰ ਤਾਂ ਕੁੜੀ ਦਾ ਫੋਨ ਗਿਆ ਸੀ, ਕਹਿੰਦੀ ਤੇਰਾ ਡੈਡੀ ਬਿਮਾਰ ਬਹੁਤ ਹੋਇਆ ਪਿਆ, ਦੇਖ ਲਾ ਕੇ।
ਤੇ ਤੁਹਾਨੂੰ ਕੀ ਲੱਗਦਾ ਇਹ?
ਮੇਰਾ ਡੈਡੀ ਮਾਰਿਆ ਇਹਨਾਂ ਨੇ।
ਕਿੰਨੇ?
ਮੇਰੇ ਭਰਾ ਨੇ ਤੇ ਮੇਰੀ ਮਾਂ ਨੇ ਤੇ ਉਹਦੇ ਯਾਰ ਨੇ।
ਕੌਣ ਆ, ਕੀ?
ਉਹਦਾ ਨਾਮ ਪਾਲਾ ਏ, ਉਹਨੂੰ ਮਾਰਿਆ ਏ ਮੇਰੇ ਪਿਓ ਨੂੰ ਪਾਲੇ ਨੇ। ਆਰੇ ਕੱਪੜੇ ਪਾੜੇ ਆ ਮੇਰੇ ਮੇਰੇ ਭਰਾ ਨੇ। ਆ ਸਾਰੀਆਂ ਭੈਣਾਂ ਫਰੀ ਰਲੀਆਂ ਹੋਈਆਂ ਏ, ਸਾਰੀਆਂ ਭੈਣਾਂ ਭਰਾਵਾਂ ਦੇ ਰਲੇ ਹੋਏ ਆ, ਸਾਰੇ ਰਲ ਮਿਲ ਕੇ ਮਾਰਿਆ ਉਹਨਾਂ ਨੇ।
ਵੀ ਕਦੀ ਕੋਈ ਇਹੋ ਜਿਹੀ ਗੱਲ ਹੋਈ ਹੈ?
ਹਾਂਜੀ, ਮੇਰੇ ਡੈਡੀ ਨੇ ਪਹਿਲੇ ਵੀ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਆ। ਮੇਰਾ ਡੈਡੀ ਕਲਿਆਣੀ ਦੇ ਹਸਪਤਾਲ ਦਾਖਲ ਰਿਹਾ ਚਾਰ ਤਰੀਕ, ਚੌਥਾ ਮਹੀਨਾ ਸੀ, ਦੋ ਤਰੀਕ ਨੂੰ।
ਪਹਿਲਾਂ ਪੁਲਿਸ ਕੰਪਲੇਂਟ ਕੀਤੀ?
ਨਹੀਂ, ਕੁਛ ਨਹੀਂ ਹੋਇਆ ਪਹਿਲੇ ਮੇਰੇ ਪਿਓ ਨੇ, ਉਹਨਾਂ ਨੇ ਸੁਣੀ ਨਹੀਂ ਕਿਸੇ ਨੇ, ਕਿਸੇ ਨੇ ਮੇਰੀ ਸੁਣੀ ਨਹੀਂ ਗੀ। ਔਰ ਮੈਂਟਲ ਲਿਖਾਇਆ ਸੀ ਇਹਨਾਂ ਨੇ ਵੀ ਮੈਂਟਲ ਆ, ਪਾਗਲ ਆ। ਮੇਰੇ ਕੋਲੇ ਜਾਂਦਾ ਸੀ, ਇਕੱਲਾ ਜਾਂਦਾ ਸੀ ਲੁਧਿਆਣੇ, ਮੇਰੇ ਘਰ ਜਾਂਦਾ ਸੀ, ਮੈਨੂੰ ਮਿਲ ਕੇ ਆਉਂਦਾ ਸੀ। ਮੇਰੇ ਘਰ ਕੁੜੀ ਹੋਈ, ਮੈਨੂੰ ਦੇਖਣ ਗਿਆ ਸੀ। ਮੈਨੂੰ ਕਹਿੰਦਾ ਪੁੱਤ ਮੈਂ ਮਰ ਜਾਣਾ, ਮੈਨੂੰ ਮਾਰਦੇ ਆ, ਕੁੱਟਦੇ ਆ ਮੈਨੂੰ। ਰੋਜ਼ ਮੇਰੇ ਨਾਲ ਫੋਨ ਤੇ ਗੱਲ ਕਰਦਾ ਸੀ, ਕਿਤੇ ਕਿਸੇ ਦੇ ਫੋਨ ਤੋਂ, ਕਿਤੇ ਕਿਸੇ ਦੇ ਫੋਨ ਤੋਂ। ਕਹਿੰਦਾ ਮੈਨੂੰ ਬਚਾ ਲਾ। ਮੈਂ ਕਿਹਾ ਡੈਡੀ ਮੈਂ ਠੀਕ ਨਹੀਂ, ਮੈਂ ਕਿਵੇਂ ਆ ਜਾ? ਮੈਂ ਕਿਹਾ ਮੈਨੂੰ ਵੜਨ ਨਹੀਂ ਦਿੰਦੇ, ਤੈਨੂੰ ਮਿਲਣ ਨਹੀਂ ਦਿੰਦੇ। ਮੈਨੂੰ ਕੁੱਟਦਾ ਬਹੁਤ ਆ ਮੇਰਾ ਭਰਾ ਵੀ। ਮੈਂ ਅਸੀਂ ਦੋ ਹੀ ਭੈਣ ਭਰਾ ਵੀਰੇ,
ਹਾਂਜੀ ਕੁਲਦੀਪ ਵੀਰ ਜੀ, ਅੱਜ ਜਿਹੜਾ ਇੱਥੇ ਇੱਕ ਮੌਤ ਹੋਈ ਆ, ਕੀ ਨਾਮ ਸੀ ਉਹਨਾਂ ਦਾ, ਕਿਵੇਂ ਹੋਈ ਹੈ ਜੀ?
ਤੇ ਅੱਜ ਇਹਨਾਂ ਦਾ ਕੋਈ ਫੋਨ ਆਇਆ ਮੈਨੂੰ ਐਮਸੀ ਦਾ, ਕਹਿੰਦੇ ਕੋਈ ਕਿਸ਼ਨਜੀਤ ਸਿੰਘ ਆ, ਸਨ ਭਜਨ ਸਿੰਘ, ਗਲੀ ਨੰਬਰ ਅੱਠ, ਅਜੀਤ ਨਗਰ, ਜਗਰਾਉਂ। ਉਹਨਾਂ ਕੋਲ ਘਰੇ ਕੋਈ ਦਿਮਾਗੀ ਪਰੇਸ਼ਾਨ ਸੀ, ਕਹਿੰਦੇ ਕੋਈ ਫਾਹਾ ਫੂਹਾ ਲੈ ਲਿਆ। ਉਹ ਵੇਖਦੇ ਹੁਣ ਉਹ ਅੱਗੇ ਡਾਕਟਰ ਸਾਹਿਬ ਤੋਂ ਚੈੱਕ ਕਰਾਉਣੇ ਆ ਡੈਡ ਬੋਡੀ ਨੂੰ, ਉੱਥੇ ਦਾਖਲ ਭੇਜ ਕੇ ਪੋਸਟਮਾਰਟਮ ਕਰਾ ਕੇ ਪਤਾ ਲੱਗੂਗਾ ਫਿਰ ਕੀ ਗੱਲ ਹੋਈ।
ਜਿਵੇਂ ਜਿਹੜਾ ਮ੍ਰਿਤਕ ਉਹਦੇ ਪਰਿਵਾਰ ਦਾ ਕਹਿਣਾ ਕਿ ਇਹ ਮਾਰਿਆ ਗਿਆ ਜੀ।
ਆ ਵੇਖਦੇ ਕੋਈ ਨਹੀਂ, ਇਹਨਾਂ ਦਾ, ਅਹ, ਇਕੱਠੇ ਕਰਕੇ ਵੇਖਦੇ ਇਹਨਾਂ ਨੂੰ ਕੀ ਕੀ ਪ੍ਰੋਬਲਮ ਆ, ਕੀ ਗੱਲਬਾਤ ਆ ਕੋਈ, ਫਿਰ ਅਗਲੀ ਤਫਤੀਸ਼ ਦੇ ਵਿੱਚ ਲੈ ਆਵਾਂਗੇ ਕੀ ਗੱਲਬਾਤ ਹੁੰਦੀ ਆ।
ਇਹਨਾਂ ਦਾ ਭਾਂਜਾ ਇਹਨਾਂ ਦੀ ਵਾਈਫ ਤੇ ਇਲਜ਼ਾਮ ਲਾ ਰਹੇ ਜੀ, ਉਹਦੇ ਬਾਰੇ ਕੀ ਕਹਿਣਾ?
ਉਹ ਹਲੇ ਕੋਈ ਨਹੀਂ, ਹਲੇ ਇਹਨਾਂ ਪੁੱਛਦੇ ਆ ਬਿਠਾ ਕੇ ਇਹਨਾਂ ਨੂੰ, ਹਾਂ ਵੀ ਭਾਈ ਦੱਸੋ ਤੁਹਾਨੂੰ ਕੀ ਅਹ, ਹੈਗੀ ਕਿ ਇਹਨੂੰ ਕੋਈ ਸ਼ੱਕ ਸੁਭਾਅ ਹੈ, ਕੀ ਗੱਲ ਆ, ਜਾਂ ਦਿਮਾਗੀ ਪਰੇਸ਼ਾਨ ਸੀ ਜਾਂ ਇਹਨੂੰ ਕੋਈ ਕੀ ਕੀਤਾ, ਉਹ ਆਸੇ ਪਾਸੇ ਤੋਂ ਪਤਾ ਲੈ ਕੇ ਆਪਾਂ ਲੱਗ ਜੂਗਾ ਪਤਾ ਜੋ ਵੀ। ਪਤਾ ਨਹੀਂ, ਮੈਂ ਹਲੇ ਹੁਣੇ ਆਏ ਆ, ਹਲੇ ਵੇਖਦੇ ਆ, ਕੋਈ ਕੋਈ ਪੁੱਛੇਗਾ ਇਸ ਗੱਲ ਨੂੰ ਕੋਈ ਨੀ।
ਕੀ ਨਾਮ ਵੀਰ ਆਪਣਾ?
ਮੇਰਾ ਅਜੇ ਨਾਮ ਹੈ ਜੀ, ਮੈਂ ਲੁਧਿਆਣੇ ਤੋਂ ਆਇਆ ਸਰ।
ਅੱਛਾ, ਕੀ
ਮੈਂ ਮਾਮਾ ਜੀ ਦੀ ਸਾਨੂੰ ਦੋ ਵਜੇ ਤਕਰੀਬਨ ਫੋਨ ਕਰਕੇ ਦੱਸਿਆ ਕਿ ਡੈਥ ਹੋ ਗਈ ਹੈ ਜੀ।
ਹੂੰ।
ਆਂਢ ਗੁਆਂਢ ਚ ਕਿਸੇ ਨੂੰ ਨਹੀਂ ਪਤਾ ਜੀ। ਮੈਂ ਆਂਢ ਗੁਆਂਢ ਚ ਸਾਰਿਆਂ ਨੂੰ ਪੁੱਛਿਆ, ਮੇਰੇ ਮਾਮਾ ਜੀ ਨੇ ਨਾਲ ਇਹਨਾਂ ਨੂੰ ਪੁੱਛਿਆ ਜੀ ਵੀ ਮਾਮਾ ਜੀ ਇਦਾਂ ਸਹੀ ਗੱਲ ਹੈ? ਮਾਮਾ ਜੀ ਕਹਿੰਦੇ ਮੈਨੂੰ ਤਾਂ ਪਤਾ ਨਹੀਂ ਜੀ। ਮੈਂ ਕਿਹਾ ਤੁਸੀਂ ਅੰਦਰ ਚੱਲ ਜਾਓ। ਕਹਿੰਦਾ ਮੈਂ ਅਸੀਂ ਬੋਲ ਚਾਲ ਹੈ ਨਹੀਂ ਇਹਨਾਂ ਦੀ ਜੀ। ਪਹਿਲੇ ਵੀ ਦੋ ਮਹੀਨੇ ਪਹਿਲਾਂ ਵੀ ਅਸੀਂ ਕੰਪਲੇਂਟ ਕਰਾ ਕੇ ਗਏ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਹੁਣ ਅੰਦਰ ਆਏ ਹਾਂ ਅਸੀਂ ਦੇਖਣ ਲਈ ਜੀ, ਅੰਦਰ ਵੜਿਆ ਇਹਨਾਂ ਦਾ ਮੁੰਡਾ ਆਹ ਤੇ ਇਹਨਾਂ ਦੇ ਜਿੰਨੇ ਰਿਸ਼ਤੇਦਾਰ ਲੇਡੀਜ਼ ਹੋ ਕੇ ਸਾਰੀਆਂ ਲੇਡੀਜ਼ ਮੇਰੇ ਆਹ ਦੇਖੋ ਜੀ, ਆਹ ਬੁੱਲ ਪਾੜੇ ਪਏ ਅੰਦਰ, ਮੇਰਾ ਮੂੰਹ ਖਿੱਚਦੇ ਪਏ ਆ।
ਹੂੰ।
ਉਹ ਡਾਂਗ ਚੱਕੀ ਫਿਰਦਾ ਸੀ, ਮੈਂ ਉਹਦੀ ਡਾਂਗ ਖੋਈ, ਇਹਨੇ ਆਪਦੀ ਭੈਣ ਦੇ ਡਾਂਗ ਮਾਰੀ ਜੀ, ਉਹਦੇ ਸਾਰੀ ਲਾਹਤੀ। ਇੰਨੀਆਂ ਗੰਦੀਆਂ ਗਾਲਾਂ ਕੱਢਦਾ ਜੀ ਇਹ ਮੁੰਡਾ, ਪੁੱਛੋ ਨਾ, ਜਿਹੜਾ ਜਾਂਦਾ ਉਹਦੇ ਹੱਥੀ ਪੈਂਦਾ ਜੀ। ਆ ਪਿੱਛੇ ਖੜਾ ਮੁੰਡਾ ਜੀ ਇਹਨਾਂ ਦਾ।
ਇਹ ਕੀ ਕਿਵੇਂ ਲੱਗਦਾ ਤੁਹਾਨੂੰ, ਕਿਵੇਂ ਮੌਤ ਹੋਈ ਇਹਨਾਂ ਦੀ?
ਮੈਨੂੰ ਜੀ ਇਹਨਾਂ ਦੇ ਸ਼ੱਕ ਹੈ ਜੀ, ਸਾਨੂੰ ਸੌ ਪਰਸੈਂਟ ਸ਼ੱਕ ਹੈ ਕਿ ਇਹਨਾਂ ਨੇ ਹੀ ਮਾਰਿਆ ਜੀ। ਇਹਨਾਂ ਦੇ ਨਾਲ ਇੱਕ ਇਹਨਾਂ ਦਾ ਇੱਕ ਬੰਦਾ ਆਉਂਦਾ ਘਰੇ, ਸ਼ਰੇਆਮ ਆਉਂਦਾ, ਪਾਲਾ ਨਾਮ ਆਉਂਦਾ ਜੀ। ਅਸੀਂ ਪਹਿਲੇ ਵੀ ਕੰਪਲੇਂਟ ਦੇਣ ਗਏ ਆ, ਸਾਡੀ ਕਿਸੇ ਨੇ ਨਹੀਂ ਸੁਣਵਾਈ ਕੀਤੀ ਜੀ, ਨਾ ਸਾਡੀ ਕੋਈ ਪੁਲਿਸ ਵਾਲਿਆਂ ਨੇ ਸੁਣਵਾਈ ਕੀਤੀ। ਹੁਣ ਵੀ ਮੈਨੂੰ ਅੱਧਾ ਪੌਣਾ ਘੰਟਾ ਹੋ ਗਿਆ ਜੀ ਫੋਨ ਕੀਤੇ ਨੂੰ, ਨਾ ਕੋਈ ਪੁਲਿਸ ਆਈ ਹੈ ਜੀ ਹਜੇ ਤੱਕ। ਇਹ ਲਵਪ੍ਰੀਤ ਦਾ ਜਿਹੜਾ ਮੁੰਡਾ ਜੀ, ਇਹਦਾ ਇੰਨਾ ਹੱਥ ਖੁੱਲਿਆ ਹੋਇਆ ਜੀ, ਇਹਨੂੰ ਇੰਨੀ ਛੂਟ ਹੈ, ਇਹ ਹਰ ਇੱਕ ਲੇਡੀਜ਼ ਦੇ ਹੱਥ ਪੈਂਦਾ ਜੀ। ਅੱਜ ਤੋਂ ਦੋ ਸਾਲ ਪਹਿਲਾਂ ਮੈਂ ਮੇਰੇ ਮਦਰ ਇੱਥੇ ਆਈ ਸੀ ਹਾਲ ਚਾਲ ਪੁੱਛਣ ਲਈ। ਆ ਤੁਸੀਂ ਅੰਦਰ ਕੰਡੀਸ਼ਨ ਦੇਖੋ ਮੇਰੀ ਨਾਨੀ ਜੀ ਦੀ ਜੀ ਜਾ ਕੇ ਅੰਦਰ, ਉਹ ਵੀ ਮੰਜੇ ਤੇ ਪਏ ਹੋਏ ਆ।
ਹੂੰ।
ਇਹ ਇੰਨੇ ਗੰਦੇ ਬੰਦੇ ਆ ਜੀ, ਕਹਿਣ ਦੀ ਹੱਦ ਨਹੀਂ। ਮਾਂ ਭੈਣ ਦੀਆਂ ਗਾਲਾਂ, ਇਹੋ ਜਿਹੀਆਂ ਗਾਲਾਂ ਕੱਢਦੇ ਨੇ। ਆ ਮਾਮੀ ਸਾਡੀ ਦਾ ਜੀ ਐਵੇਂ ਕਹੀਏ ਜੀ, ਕਹਿੰਦਿਆਂ ਨੂੰ ਵੀ ਸ਼ਰਮ ਆਉਂਦੀ, ਸਾਡੀ ਮਾਮੀ ਇੰਨੀ ਕਰੈਕਟਰਲੈਸ ਹੈ ਜੀ, ਸਾਨੂੰ ਕਹਿੰਦਿਆਂ ਨੂੰ ਵੀ ਸ਼ਰਮ ਆਉਂਦੀ ਹੈ ਸਾਡੀ ਮਾਮੀ ਬਾਰੇ ਜੀ।
ਠੀਕ। ਕੀ ਨਾਮ ਆ ਜੀ ਤੇਰਾ?
ਲਵਪ੍ਰੀਤ ਦਾ ਜੀ।
ਤੇ ਜਿਹੜਾ ਡੈਥ ਹੋਈ ਹੈ, ਕੀ ਲੱਗਦਾ ਤੇਰੇ?
ਡੈਡੀ ਹੈ ਜੀ ਮੇਰੇ।
ਕਿਵੇਂ ਹੋਈ ਡੈਥ ਇਹ?
ਇਹਨਾਂ ਨੇ ਆ ਫਾਹਾ ਲੈ ਲਿਆ ਸੀ ਜੀ।
ਤੇ ਕਿਵੇਂ ਪਤਾ ਲੱਗਿਆ ਤੁਹਾਨੂੰ, ਕਦੋਂ ਪਤਾ ਲੱਗਿਆ ਇਹ?
ਸਾਨੂੰ ਬਾਰਾਂ ਵਜੇ ਪਤਾ ਲੱਗਿਆ ਜੀ।
ਤੇ ਫਿਰ ਤੁਸੀਂ ਪੁਲਿਸ ਨੂੰ ਕੀਤਾ ਉਹਦੇ ਬਾਰੇ?
ਹਾਂਜੀ ਹਾਂਜੀ।
ਕਾਹਦੇ ਨਾਲ ਫਾਹਾ ਲਿਆ?
ਰੱਸੀ ਨਾਲ ਦਿੱਤਾ ਜੀ।
ਤੇ ਤੁਸੀਂ ਪੁਲਿਸ ਤੋਂ ਬਿਨਾਂ ਹੀ ਉਹਨਾਂ ਨੂੰ ਉਤਾਰ ਲਿਆ?
ਹਾਂਜੀ ਹਾਂ।
ਹੈਲੋ।